ਇਸ ਕੌਮ ਦੇ ਸਰਤਾਜਾਂ ਤੱਤੀ ਤਵੀ ਤੇ ਆਸਣ ਲਾਇਆ, ਹਿੰਦੂ ਧਰਮ ਬਚਾਉਣ ਲਈ ਜਿਨ੍ਹਾਂ ਦਿੱਲੀ ਸੀਸ ਕਟਾਇਆ, ਉਸ ਕੌਮ ਦਾ ਵਾਰਸ khalsa. ਜੋ ਦੇਗਾਂ 'ਚ ਉਬਾਲੇ ਗਏ ਤੇ ਆਰੇ ਨਾਲ ਰਿਸ਼ਤਾ ਕਰੀਬੀ ਏ। ਜੋ ਦੇਗਾਂ 'ਚ ਉਬਾਲੇ ਗਏ ਤੇ ਆਰੇ ਨਾਲ ਰਿਸ਼ਤਾ ਕਰੀਬੀ ਏ, ਬੰਨ ਰੁੱਖਾਂ ਦੇ ਨਾਲ ਸਾੜੇ ਗਏ, ਜਿਸ ਕੰਧ ਦੀ ਨਿਉ ਸ਼ਹੀਦੀ ਏ, ਉਸ ਕੌਮ ਦਾ ਵਾਰਸ khalsa. ਖੰਡੇ ਬਾਟੇ ਦੀ ਪਹੁਲ ਨਾਲ ਗਿੱਦੜਾਂ ਤੋਂ ਸ਼ੇਰ ਬਣਾਇਆ। ਖੰਡੇ ਬਾਟੇ ਦੀ ਪੌਲ ਨਾਲ ਗਿੱਦੜਾਂ ਤੋਂ ਸ਼ੇਰ ਬਣਾਇਆ, ਸਵਾ ਸਵਾ ਲੱਖ ਦੇ ਨਾਲ ਕੱਲਾ ਚਿੜੀਆਂ ਤੋਂ ਬਾਜ ਤੁੜਾਇਆ, ਐਸਾ ਹੈ ਇਹ khalsa. ਨੀਹਾਂ ਦੇ ਵਿੱਚ ਚਿਣੇ ਗਏ ਜੋ ਧਰਮ ਆਪਣਾ ਨਿਭਾ ਗਏ। ਨੀਹਾਂ ਦੇ ਵਿੱਚ ਚਿਣੇ ਗਏ ਜੋ ਧਰਮ ਆਪਣਾ ਨਿਭਾ ਗਏ, ਵਿੱਚ ਜੰਗਾਂ ਦੇ ਲੜਦੇ ਲੜਦੇ ਜੋ ਲਾੜੀ ਮੌਤ ਵਿਆਹ ਗਏ, ਐਸਾ ਹੈ ਇਹ khalsa. ਜੋ ਚਰਖੜੀਆਂ।